ਚਲੋ ਜੀ, ਅਗਲਾ।
ਨੈਕਸਟ।
ਚਲੋ ਜੀ।
ਆਈ ਚਲੋ ਜੀ, ਆ ਜਾਓ ਅੱਗੇ, ਆਈ ਚਲੋ।
ਇਹਨਾਂ ਦੀ ਫੋਟੋ ਲੈ ਲਓ, ਬੱਚੇ ਕਾਲਜ ਵਾਲੇ ਆਉਂਦੇ।
ਚਲੋ ਜੀ, ਨੈਕਸਟ, ਨੈਕਸਟ। ਠੀਕ ਹੈ ਜੀ। ਆ ਜਾਓ ਜੀ।
ਕਪਲ, ਇੱਧਰਲੀ ਸਾਈਡ ਆ ਜਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਧਾਰਮਿਕ ਪ੍ਰੀਖਿਆ ਲਈ ਜਾਂਦੀ ਹੈ, ਜਿਹਦੇ ਵਿੱਚ ਸਾਡੇ ਪ੍ਰਚਾਰਕ ਸਾਹਿਬਾਨ ਪਿੰਡ-ਪਿੰਡ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਇਹ ਬੱਚਿਆਂ ਨੂੰ ਉਹ ਸਿੱਖਿਆ ਦਿੰਦੇ ਨੇ ਔਰ ਉਹਦੇ ਬਾਅਦ ਦੇ ਵਿੱਚ ਉਹਨਾਂ ਦਾ ਇਮਤਿਹਾਨ ਹੁੰਦਾ ਹੈ, ਜਿਹਦੇ ਵਿੱਚ ਉਹ ਬੱਚਿਆਂ ਵਿੱਚੋਂ ਸੱਤ ਬੱਚਿਆਂ ਨੂੰ ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਜ਼ੀਫਾ ਦਿੱਤਾ ਗਿਆ ਹੈ ਔਰ ਜਿਹੜਾ ਕਿ ਟੋਟਲ ਅਮਾਉਂਟ ਆ ਜਿਹੜੀ ਸੱਤਾਂ ਬੱਚਿਆਂ ਦੀ ਸੋਲਾਂ ਹਜ਼ਾਰ ਲਗਭਗ। ਔਰ ਮੈਂ ਸਾਰੇ ਬੱਚਿਆਂ ਨੂੰ ਇਹ ਅਪੀਲ ਕਰਦਾ ਕਿ ਆਓ, ਵੱਧ ਤੋਂ ਵੱਧ ਆਪਾਂ ਗੁਰਬਾਣੀ ਨਾਲ ਜੁੜੀਏ ਔਰ ਗੁਰਬਾਣੀ ਨਾਲ ਜੁੜ ਕੇ ਆਪਣਾ ਜੀਵਨ ਵੀ ਸਫਲਾ ਕਰੀਏ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਮਾਇਆ ਜਿਹੜੀ ਵਜ਼ੀਫੇ ਦਿੰਦੇ ਹਾਂ ਅਸੀਂ, ਉਹਦੇ ਨਾਲ ਆਪਣੀ ਪੜ੍ਹਾਈ ਦਾ ਵੀ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਕਾਰਜਗੁਜ਼ਾਰੀ ਕਰਨੀ ਸ਼ੁਰੂ ਕਰੀਏ, ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਜਿਹੜਾ ਗੁਰਬਾਣੀ ਦੇ ਨਾਲ ਜੋੜਨ ਦੇ ਉਪਰਾਲੇ ਕੀਤੇ ਜਾਣ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਤਿੰਦਰ ਸਿੰਘ, ਪ੍ਰਚਾਰਕ ਗੁਰਦੁਆਰਾ ਫਤਿਹਗੜ੍ਹ ਸਾਹਿਬ, ਹੈੱਡ ਪ੍ਰਚਾਰਕ ਅਵਤਾਰ ਸਿੰਘ ਜੀ ਹਾਲੋਤਾਲੀ, ਨਿਗਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅ, ਕਪਲਦੀਪ ਸਿੰਘ ਪ੍ਰਚਾਰਕ, ਵੀਰ ਗੁਰਿੰਦਰਜੀਤ ਸਿੰਘ ਪ੍ਰਚਾਰਕ। ਇਹ ਸਾਡੀ ਪੂਰੀ ਪ੍ਰਚਾਰਕਾਂ ਦੀ ਇੱਕ ਟੀਮ ਹੈ ਵੀ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੈ, ਗੁਰਮਤਿ ਸਿੱਖ ਕੇ ਆਸਾ ਸਿਖਾਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਵਿਚਕਾਰ। ਇਹ ਜਿਹੜੇ ਬੱਚੇ ਨੇ, ਅਸੀਂ ਪਿੰਡ ਪੱਧਰ ਤੇ ਜਾ ਕੇ, ਸਕੂਲਾਂ ਜਾਂ ਕਾਲਜਾਂ ਜਾ ਕੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰੀਦਾ ਵੀ ਅਸੀਂ ਸਾਬਤ ਸੂਰਤ ਰਹਿਣਾ, ਨਸ਼ਿਆਂ ਤੋਂ ਬਚਣਾ। ਉਹਦੇ ਲਈ ਇਹਨਾਂ ਨੂੰ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਸਿਧਾਂਤ ਅਨੁਸਾਰ ਇਹਨਾਂ ਨੂੰ ਅਸੀਂ ਕਲਾਸਾਂ ਲਾ ਕੇ ਇਹਨਾਂ ਦੇ ਪੇਪਰ ਦਵਾਈਦੇ ਨੇ, ਜਿਨ੍ਹਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਬੱਚੇ, ਜਿਹੜੇ ਬੱਚੇ ਉਹਨਾਂ 'ਚ ਜਿਹੜੇ ਮੈਰਿਟ 'ਚ ਆਉਂਦੇ ਨੇ, ਹਜ਼ਾਰਾਂ ਵਿੱਚੋਂ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਨੇ, ਇਹ ਬੱਚੇ ਸਾਰੇ ਅੱਜ ਮੈਰਿਟ 'ਚ ਆਏ ਨੇ ਤੇ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹਨਾਂ ਨੂੰ ਇਨਾਮ ਦਿੱਤੇ ਗਏ ਨੇ, ਤਾਂ ਕਿ ਪਤਾ ਨਹੀਂ ਇਹਨਾਂ ਵਿੱਚੋਂ ਕਿਹੜਾ ਕੱਲ੍ਹ ਨੂੰ ਭਾਈ ਸਾਹਿਬ ਸਿੰਘ, ਕਾਹਨ ਸਿੰਘ ਨਾਭਾ ਅਤੇ ਸਾਡੇ ਹੋਰ ਗਿਆਨੀ ਦਿੱਤ ਸਿੰਘ ਵਰਗੇ ਜਿਹੜੇ ਨੇ ਵਿਦਵਾਨ, ਇਹਨਾਂ ਚ ਕਿਹੜਾ ਨਹੀਂ ਜਿਹੜੇ ਕੌਮ ਦੀ ਸੇਵਾ ਕਰੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਮਾਪਿਆਂ ਨੂੰ ਹੈ ਵੀ ਮਾਪੇ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕਰਨ, ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਗਿਣਤੀ 'ਚ ਭੇਜਣ ਤਾਂ ਕਿ ਇਹ ਕੌਮ ਦਾ ਅੱਗੇ ਭਵਿੱਖ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।